Lehra Gaga ਵਿੱਚ ਪੰਜਾਬ ਦੇ ਸਾਬਕਾ ਮੁੱਖ ਮੰਤਰੀ Bibi Rajinder KAur Bhattal ਦੇ ਪੁੱਤਰ Rahul Inder singh Sidhu ਨੇ ਸ਼ਹਿਰ ਦੀਆਂ ਜੋ ਦੁਕਾਨਾਂ ਨਗਰ ਕੌਂਸਲ ਦੇ ਅਧੀਨ ਆਉਂਦੀਆਂ ਹਨ, ਉਹਨਾਂ ਦੁਕਾਨਦਾਰਾਂ ਨੂੰ ਪੂਰਾ ਮੁਆਵਜ਼ਾ ਭਰਨ, ਰਜਿਸਟਰੀ ਕਰਵਾਉਣ ਦਾ ਵਾਅਦਾ ਕੀਤਾ ਹੈ। ਇਸ ਮੌਕੇ ਤੇ Bibi Bhattal ਦੀ ਕੋਠੀ ਵਿੱਚ ਦੁਕਾਨਦਾਰਾਂ ਨੂੰ ਇਕੱਠਾ ਕਰਕੇ ਉਹਨਾਂ ਦੀਆਂ ਸਮੱਸਿਆਵਾਂ Rahul Inder singh Sidhu ਨੇ ਸੁਣੀਆਂ ਹਨ।
ਸਾਡਾ ਛੋਟੇ ਦੁਕਾਨਦਾਰਾਂ ਦਾ ਇਹ ਮਸਲਾ ਸੀਗਾ ਵੀ ਕਿ ਸਾਡੀਆਂ ਸਟਾਲਾਂ ਨੇ, ਉਹ ਜੋ ਨੀਅਰ ਅਬਾਊਟ ਲਹਿਰੇ ਗਾਗੇ ਦੇ ਵਿੱਚ 425 ਦੁਕਾਨਾਂ ਨੇ, ਉਹਨਾਂ ਦੇ ਵਿੱਚੋਂ ਅੱਧੀਆਂ ਦੁਕਾਨਾਂ ਦਾ ਅਸੀਂ ਲੋਕਾਂ ਨੇ ਪਹਿਲਾਂ ਮੁਆਵਜ਼ਾ ਭਰਿਆ ਹੋਇਆ। ਹੁਣ ਇਹ ਅਫਵਾਹ ਉਡਾਈ ਜਾ ਰਹੀ ਹੈ ਵੀ ਉਹ ਤੁਹਾਡਾ ਜਿਹੜਾ ਪਹਿਲਾਂ ਭਰਿਆ ਹੋਇਆ ਮੁਆਵਜ਼ਾ ਉਹ ਕੈਂਸਲ ਕਰ ਦਿੱਤਾ ਗਿਆ ਤੇ ਦੁਬਾਰਾ ਤੋਂ ਤੁਹਾਨੂੰ ਮੁਆਵਜ਼ਾ ਭਰਨਾ ਪਊਗਾ। ਜਿਹੜਾ ਪਹਿਲਾਂ ਭਰਿਆ ਹੋਇਆ ਵੀ ਉਹ ਤੁਹਾਡਾ ਪਿਛਲੇ 20 ਸਾਲਾਂ ਦੇ ਰੈਂਟ ਦੇ ਵਿੱਚ ਕੱਟਿਆ ਗਿਆ ਤੇ ਹੁਣ ਦੁਬਾਰਾ ਮੁਆਵਜ਼ਾ ਭਰੋ। ਸੋ ਅਸੀਂ ਇਹ ਬੇਨਤੀ ਲੈ ਕੇ ਇਹਨਾਂ ਕੋਲੇ ਆਏ ਹਾਂ ਵੀ ਉਹ ਸਾਡਾ ਮੁਆਵਜ਼ਾ ਕੈਂਸਲ ਨਾ ਕੀਤਾ ਜਾਵੇ ਤੇ ਸਾਡਾ ਉਹੀ ਮੁਆਵਜ਼ਾ ਸਟੈਂਡ ਕਰਕੇ ਦੁਕਾਨਾਂ ਦੀ ਰਜਿਸਟਰੀ ਸਾਡੇ ਨਾਂ ਕਰਾਈ ਜਾਵੇ। ਸੋ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਦੋਂ ਮਿਊਨਿਸਪੈਲਿਟੀ ਇਲੈਕਸ਼ਨ ਤੋਂ ਬਾਅਦ ਜਦੋਂ ਵੀ ਕੋਈ ਨਵੀਂ ਕਮੇਟੀ ਬਣ ਗਈ, ਅਸੀਂ ਉਹਨਾਂ ਤੋਂ ਮਤਾ ਪਾਸ ਕਰਾ ਕੇ ਤੁਹਾਡੀਆਂ ਦੁਕਾਨਾਂ ਦੀ ਰਜਿਸਟਰੀ ਕਰਵਾ ਦੇਵਾਂਗੇ ਤੇ ਜਿਨ੍ਹਾਂ ਨੇ ਮੁਆਵਜ਼ਾ ਨਹੀਂ ਭਰਿਆ, ਉਹਨਾਂ ਨੂੰ ਹੋਰ ਮੁਆਵਜ਼ਾ ਮਤਲਬ ਭਰਨ ਦਾ ਅਸੀਂ ਹੱਕ ਦੇ ਦੇਵਾਂਗੇ। ਸੋ ਸਾਡੀ ਪ੍ਰੈਸ ਦੇ ਜ਼ਰੀਏ ਵੀ ਇਹ ਬੇਨਤੀ ਹੈ ਸਰਕਾਰ ਨੂੰ ਵੀ ਸਾਡਾ ਮੁਆਵਜ਼ਾ ਜਲਦੀ ਤੋਂ ਜਲਦੀ ਭਰਾਇਆ ਜਾਵੇ।
ਇਹ ਜੀ ਜੋ ਇੱਕ ਇਸ਼ੂ ਸਾਡੇ ਸਾਹਮਣੇ ਆਇਆ ਸੀਗਾ ਵੀ ਤਕਰੀਬਨ ਸ਼ਹਿਰ ਦੇ 300-400 ਦੁਕਾਨਦਾਰ ਜਿਹੜੇ ਹੈਗੇ ਆ, ਜੋ ਪਿਛਲੇ ਕਈ 15-15, 20-20 ਸਾਲਾਂ ਤੋਂ ਉਰੇ ਸਟਾਲਾਂ ਲੈ ਕੇ ਕਿਰਾਏ 'ਤੇ ਆਪਦਾ ਕੰਮ ਚਲਾ ਰਹੇ ਨੇ, ਦੁਕਾਨਾਂ ਚਲਾ ਰਹੇ ਨੇ, ਉਹਨਾਂ 'ਚੋਂ ਤਕਰੀਬਨ 200-250 ਨੇ ਤਾਂ ਆਲਰੇਡੀ ਪਹਿਲਾਂ ਮੁਆਵਜ਼ਾ ਭਰਾ ਵੀ ਦਿੱਤਾ ਸੀਗਾ ਤੇ ਬਾਕੀ ਹਲੇ ਮੁਆਵਜ਼ਾ ਵੀ ਭਰਾਉਣ ਕਨੀਓ ਰਹਿੰਦੇ ਆ, ਪਰ ਉਹਨਾਂ ਦੀ ਦੁਕਾਨਾਂ ਉਹਨਾਂ ਦੇ ਨਾਮ ਨਹੀਂ ਹੋਈਆਂ। ਉਹ ਹਲੇ ਵੀ ਉਹ ਇੱਕ ਕਿਰਾਏਦਾਰ ਵਾਂਗੂ ਹੀ ਉੱਥੇ ਸਟਾਲਾਂ 'ਚ ਬੈਠੇ ਆ, ਕੋਈ ਉਸ 'ਤੇ ਲੋਨ ਨਹੀਂ ਲੈ ਸਕਦੇ, ਕੋਈ ਚੀਜ਼ ਨਹੀਂ ਕਰ ਸਕਦੇ। ਸੋ ਆਲਰੇਡੀ ਸਾਡੀ ਮੰਡੀ ਦੇ ਵਿੱਚ ਜਿਹੜੇ ਸ਼ਾਪਕੀਪਰਸ ਨੇ, ਉਹਨਾਂ ਨੂੰ ਇੰਨੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਘੱਟੋ ਘੱਟ ਇਹ ਇੱਕ ਚੀਜ਼ ਤੋਂ ਤਾਂ ਉਹਨਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ। ਇਹ ਸਾਡੇ ਸਾਹਮਣੇ ਆਇਆ ਸੀ। ਇਹਦਾ ਅੱਜ ਅਸੀਂ ਇੱਕ ਵੱਡਾ ਫੈਸਲਾ ਲੈ ਕੇ ਨਿਰਣਾਇਕ ਇਹ ਅੱਜ ਉਹਦੇ ਕਮਿਟਮੈਂਟ ਕਰੀ ਹੈ, ਵਾਅਦਾ ਕਰਿਆ ਕਿ ਅਸੀਂ ਇਹ 400 ਦੇ 400 ਜਿਹੜੇ ਦੁਕਾਨਦਾਰ ਹੈਗੇ ਆ, ਇਹਨਾਂ ਦੀ ਲੜਾਈ ਲੜਾਂਗੇ, ਇਹਨਾਂ ਦੀ ਸਿਰੇ ਚੜਾਵਾਂਗੇ ਤੇ ਇਹਨਾਂ ਨੂੰ ਮਾਲਕ ਇਹਨਾਂ ਦੀ ਦੁਕਾਨਾਂ ਦੇ ਬਣਾ ਕੇ ਬਿਠਾਵਾਂਗੇ। ਇਹ ਅੱਜ ਸਾਰੇ ਦੁਕਾਨਦਾਰਾਂ ਦੀ ਗੱਲ ਸੁਣ ਕੇ ਅਸੀਂ ਫੈਸਲਾ ਲਿੱਤਾ ਹੈ। ਦੂਸਰਾ ਵੱਡਾ ਫੈਸਲਾ ਜੀ ਜਿਹੜਾ ਅਸੀਂ ਲਿੱਤਾ ਹੈ, ਇਹ ਤਾਂ ਕਿਉਂਕਿ ਮੰਡੀ ਦਾ ਸੀਗਾ। ਦੂਸਰਾ ਸਾਡਾ ਜਿਹੜਾ ਲਹਿਰਾ ਪਿੰਡ ਵਾਲੀ ਸਾਈਡ ਦਾ ਏਰੀਆ ਹੈਗਾ, ਉੱਥੇ ਹੁਣ ਤੱਕ ਦੀ ਸਭ ਤੋਂ ਵੱਡੀ ਦਿੱਕਤ ਜੋ ਆਉਂਦੀ ਸੀ, ਉਹ ਪੀਣ ਵਾਲੇ ਪਾਣੀ ਦੀ ਆਉਂਦੀ ਸੀਗੀ। ਉੱਥੇ ਵਾਟਰ ਵਰਕਸ ਦੀ ਬਹੁਤ ਵੱਡੀ ਦਿੱਕਤ ਸੀ। ਉਹਦੇ ਲਈ ਬਹੁਤ ਯਤਨ ਕਰੇ ਗਏ ਹੈ, ਕਾਫੀ ਉਹਦੇ ਲਈ ਹੋਰ ਚੀਜ਼ਾਂ ਵੀ ਟਰਾਈ ਕਰਕੇ ਦੇਖੀਆਂ, ਪੈਸਾ ਵੀ ਬਹੁਤ ਲੱਗਿਆ, ਸਪੈਸ਼ਲ ਟੈਂਕ ਵੀ ਬਣਾ ਕੇ ਦੇਖੇ ਗਏ ਹੈ, ਸਪੈਸ਼ਲ ਮਸ਼ੀਨਾਂ ਵੀ ਲਾ ਕੇ ਦੇਖੀਆਂ ਗਈਆਂ, ਪਰ ਉਹ ਦਿੱਕਤ ਜਿਹੇ ਜਿਹੀ ਦੀ ਜਿਹੇ ਜਿਹੀ ਪਈ ਸੀਗੀ। ਬਟ ਉਸ ਦਾ ਵੀ ਅੱਜ ਅਸੀਂ ਬੜੀ ਖੁਸ਼ੀ ਹੁੰਦੀ ਹੈ ਮੈਨੂੰ ਦੱਸਦੇ ਹੋਏ ਕਿ ਉਸ ਦਾ ਵੀ ਅਸੀਂ ਇਹ ਨਿਰਣਾਇਕ ਫੈਸਲਾ ਲੈ ਕੇ ਕਿ ਲਹਿਰਾ ਜਿਹੜਾ ਪਿੰਡ ਦਾ ਏਰੀਆ ਹੈਗਾ, 8 ਵਾਰਡ ਜਿਹੜੇ ਲਾਈਨ ਤੋਂ ਪਰਲੇ ਪਾਸੇ ਦੇ ਹੈ, ਉਹਨਾਂ ਲਈ ਸਪੈਸ਼ਲ ਇੱਕ ਅੱਡ ਵਾਟਰ ਵਰਕਸ ਬਣਾ ਦਿੱਤਾ ਜਾਊਗਾ, ਜਿਹਦੇ ਉੱਤੇ ਕਿ 6 ਲੱਖ ਦਾ ਟੈਂਡਰ ਵੀ ਹੋ ਕੇ ਕੰਮ ਵੀ ਸ਼ੁਰੂ ਹੋ ਚੁੱਕਿਆ। ਸੋ ਇਹ ਦੋ ਵੱਡੀਆਂ ਚੀਜ਼ਾਂ ਸਾਡੇ ਲਹਿਰੇ ਸ਼ਹਿਰ ਲਈ ਕੀਤੀਆਂ ਜਾ ਰਹੀਆਂ। ਇੱਕ ਤਾਂ ਸਾਡੇ ਜਿਹੜੇ ਉਰੇ 300-400 ਭਰਾ ਦੁਕਾਨਦਾਰ ਸਟਾਲ ਨੇ, ਉਹਨਾਂ ਨੂੰ ਉਹਨਾਂ ਦੀ ਦੁਕਾਨਾਂ ਦਾ ਮਾਲਕ ਬਣਾਇਆ ਜਾਏਗਾ ਤੇ ਦੂਸਰਾ ਜਿਹੜਾ ਲਹਿਰਾ ਪਿੰਡ ਦੇ ਵਿੱਚ ਵਾਟਰ ਵਰਕਸ ਦੀ ਦਿੱਕਤ ਹੈ, ਉਹਦੇ ਲਈ ਵਾਟਰ ਵਰਕਸ ਬਣਾ ਕੇ ਉਹਨਾਂ ਨੂੰ ਪਾਣੀ ਦਿੱਤਾ ਜਾਏਗਾ।
ਸਰ, ਅੱਜ ਮੀਟਿੰਗ ਰੱਖੀ ਗਈ ਸੀ 4 ਤਰੀਕ ਦੀ, ਅੱਜ ਕਿਸਾਨਾਂ ਤੇ ਭਾਜਪਾ ਦੀ ਮੀਟਿੰਗ ਚੱਲ ਰਹੀ ਹੈ। ਕਿਵੇਂ ਲੱਗਦਾ ਤੁਹਾਨੂੰ, ਲੱਗਦਾ ਆਸ ਵੀ ਪੰਜਾਬ ਦੇ ਵਿੱਚ ਅੱਜ ਕਿਸਾਨ ਵਾਪਸ ਆ ਸਕਦੇ ਆ?
ਦੇਖੋ ਜੀ, ਆਸ ਤੇ ਉਮੀਦ ਦੋ ਚੀਜ਼ਾਂ ਹੁੰਦੀਆਂ। ਆਸ ਥੋੜ੍ਹੀ ਹੈ, ਉਮੀਦ ਬਹੁਤੀ ਹੈ। ਅਕਾਲ ਪੁਰਖ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਹੇ ਅਕਾਲ ਪੁਰਖ, ਸਾਡੇ ਜਿਹੜੇ ਭਰਾ ਨੇ, ਬਜ਼ੁਰਗ ਨੇ, ਮਾਤਾਵਾਂ ਨੇ, ਉੱਥੇ ਜਿਹੜੀ ਲੜਾਈ ਲੜ ਰਹੀਆਂ ਨੇ, ਸਾਡੀ ਲੜਾਈ ਲੜ ਰਹੀਆਂ ਸਾਡੀਆਂ ਜ਼ਮੀਨਾਂ ਲਈ, ਸਾਡੇ ਹੱਕਾਂ ਲਈ, ਕਿਉਂਕਿ ਅਸੀਂ ਵੀ ਇੱਕ ਖੇਤੀਬਾੜੀ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ, ਜ਼ਮੀਨ ਦੇ ਸਿਰ 'ਤੇ ਸਾਡਾ ਚੱਲਦਾ। ਸੋ ਉਹ ਉਮੀਦ ਕਰਦੇ ਹਾਂ, ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਸਿਰੇ ਚੜ੍ਹ ਜੇ। ਪਰ ਉਹਦੇ ਨਾਲ ਨਾਲ ਸਾਨੂੰ ਇਹ ਸ਼ੱਕ ਹੈ ਵੀ ਜੋ ਇਹ ਬੀਜੇਪੀ ਹੈ, ਇਹ ਹਮੇਸ਼ਾ ਦੋ ਧਾਰੀ ਤਲਵਾਰ ਰਹੀ ਹੈ, ਪਿੱਠ ਛੁਰਾ ਖੋਪਦੀ ਰਹੀ ਹੈ। ਆਹ ਜਿਹੜੇ ਤਿੰਨ ਬਿੱਲ ਨੇ, ਇਹ ਵੀ ਤਿੰਨ ਸੋਨੇ ਦੇ ਖੰਜਰ ਨੇ, ਜਿਨ੍ਹਾਂ ਨੂੰ ਸੋਨੇ 'ਚ ਮੜਾ ਕੇ ਇਹ ਸ਼ੋਅ ਕਰਕੇ ਵੀ ਤੁਹਾਡੇ ਫਾਇਦੇ ਨੇ, ਪਰ ਸਾਡੀ ਹਿੱਕ ਦੇ ਵਿੱਚ ਮਾਰ ਕੇ ਸਾਨੂੰ ਮਾਰਨ ਦੀ ਕੋਸ਼ਿਸ਼ ਕਰੀ ਹੈ। ਸੋ ਸਾਨੂੰ ਵਿਸ਼ਵਾਸ ਤਾਂ ਕੋਈ ਬਹੁਤਾ ਹੈ ਨਹੀਂਗਾ, ਪਰ ਉਮੀਦ ਕਰਦੇ ਹਾਂ ਕਿ ਸਿਰੇ ਚੜੂਗਾ, ਕਿਉਂਕਿ ਸਾਨੂੰ ਇਹ ਪਤਾ ਹੈ ਵੀ ਮੋਦੀ ਨੂੰ ਕਿਸੇ ਨਾ ਇੱਕ ਨਾ ਇੱਕ ਦਿਨ ਤੱਕ ਘੁੱਟਣੇ ਟੇਕਣੇ ਹੀ ਪੈਣੇ। ਅੱਜ ਜਿਸ ਤਰ੍ਹਾਂ ਨਾਲ ਅਸੀਂ ਆਪਦੇ ਹੱਕ ਲਈ ਮੰਗ ਰਹੇ ਹਾਂ, ਕੋਈ ਗਲਤ ਨਹੀਂ ਮੰਗ ਰਹੇ, ਤਾਂ ਹੱਕ ਦੀ ਹਮੇਸ਼ਾ ਜਿੱਤ ਹੁੰਦੀ ਹੈ, ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਤੇ ਉਮੀਦ ਕਰਦੇ ਹਾਂ ਸਾਡੇ ਕਿਸਾਨਾਂ ਦੀ ਜਲਦੀ ਜਿੱਤ ਹੋਊਗੀ। ਜਿੰਨਾ ਚਿਰ ਤੱਕ ਨਹੀਂ ਉਹ ਵਾਪਸ ਆਉਂਦੇ, ਅਸੀਂ ਸਾਰੇ ਪੁਰਜ਼ੋਰ ਹਰ ਤਰ੍ਹਾਂ ਨਾਲ ਤਨ ਮਨ ਧਨ ਤੋਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ajit news ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook page Ajit ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ Subscribe ਕਰੋ ਅਜੀਤ ਦਾ official YouTube channel Ajit WebTV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple TV ਦੇ ਉੱਤੇ ਵੀ ਵੇਖ ਸਕਦੇ ਹੋ, ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।